ਸਿਵਲ ਹਸਪੀਟਲ ਖਰੜ ਮਰੀਜ਼ਾਂ ਤੋਂ ਕੀ ਬ- ਠੀਕ ਕਰਨਾ ਬਿਮਾਰਾਂ ਨੂੰ, ਪਰ ਖੁਦ ਹੀ ਬਿਮਾਰ ਚੱਲ ਰਿਹਾ ਹੈ, ਜਿੱਥੇ ਪਰਦਿਆਂ ਦੀ ਥਾਂ ਤੇ ਬੈੱਡ ਸ਼ੀਟਾਂ ਟੰਗੀਆਂ ਹੋਈਆਂ ਹਨ, ਬਾਥਰੂਮ ਥਾਂ ਥਾਂ ਟੁੱਟੇ ਪਏ ਹਨ, ਕੂੜੇ ਦੇ ਢੇਰ ਲੱਗੇ ਪਏ ਹਨ, ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਆਪਣੀ ਕਿਸਮਤ ਨੂੰ ਰੋ ਰਿਹਾ ਸਿਵਲ ਹਸਪੀਟਲ ਖਰੜ, ਜੋ ਕਿ ਇਲਾਕੇ ਦਾ ਸਭ ਤੋਂ ਵੱਡਾ ਹਸਪੀਟਲ ਹੈ। ਇਹ ਸਾਰਾ ਮਾਮਲਾ ਲੋਕਾਂ ਵੱਲੋਂ ਪੰਜਾਬ ਦੇ ਉੱਚ ਅਧਿਕਾਰੀ ਅਨੁਰਾਗ ਵਰਮਾ ਦੇ ਧਿਆਨ ਵਿੱਚ ਲਿਆਂਦਾ ਗਿਆ। ਆਪਾਂ ਸੁਣਾਉਂਦੇ ਹਾਂ ਹਸਪੀਟਲ ਦੀ ਹਾਲਤ ਬਾਰੇ ਕੀ ਜਾਣਕਾਰੀ ਦੇ ਰਹੇ ਨੇ ਅਨੁਰਾਗ ਵਰਮਾ।
ਪਰਦੇ ਜਿਹੜੀ ਖਿੜਕੀਆਂ ਦੇ ਸ਼ੀਸ਼ੇ ਤੱਕ ਨਹੀਂ ਅਵੇਲੇਬਲ ਹੈਗੇ, ਉੱਥੇ ਪਰਦੇ ਜਿਹੜੇ ਉਹ ਬੈੱਡ ਸ਼ੀਟਸ ਹੁੰਦੀਆਂ ਪੇਸ਼ੈਂਟਸ ਵੱਲੋਂ, ਉਹਨਾਂ ਨੂੰ ਲਗਾ ਕੇ ਉੱਥੇ ਮਤਲਬ ਆਪਣਾ ਉਹ ਕੀਤਾ ਜਾ ਰਿਹਾ। ਪਲੱਸ ਜਿਹੜੇ ਵਾਸ਼ਰੂਮਸ ਨੇ, ਇੰਨੀ ਕੁ ਮਾੜੀ ਕੰਡੀਸ਼ਨ 'ਚ ਨੇ ਕਿ ਬਾਹਰੋਂ ਮੈਂ ਬਿਆਨ ਹੀ ਨਹੀਂ ਕਰ ਸਕਦੇ।
ਇਹ ਪ੍ਰੋਬਲਮ ਤਾਂ ਤੁਸੀਂ ਹੁਣ ਦੱਸੀ ਹੈ ਤਾਂ ਹੈਲਥ ਸੈਕਟਰੀ ਸਾਹਿਬ ਦੇ ਧਿਆਨ ਚ ਆ ਗਈ ਹੈ। ਸਰਕਾਰ ਦੀ ਇੱਛਾ ਹੈ ਕਿ ਅਸੀਂ ਸਾਰੇ ਹਸਪੀਟਲਸ ਦੀ ਰੈਨੋਵੇਸ਼ਨ ਕਰਕੇ ਉਹਨਾਂ ਨੂੰ ਬਹੁਤ ਵਧੀਆ ਬਣਾਈਏ, ਤਾਂ ਹੈਲਥ ਸੈਕਟਰੀ ਸਾਹਿਬ ਆਪਣੀ ਟੀਮ ਭੇਜ ਕੇ ਇਹਨੂੰ ਚੈੱਕ ਕਰਾਉਣਗੇ ਤੇ ਇਸ ਤੇ ਸੁਧਾਰ ਇਸ ਦੇ ਵਿੱਚ ਲਿਆਉਣਗੇ।
ਹਸਪੀਟਲ ਬਾਥਰੂਮ ਵਗੈਰਾ ਅਵੇਲੇਬਲ ਹੈਗੇ ਨੇ, ਮਗਰ ਜਿਹੜੇ ਸਟਾਫ ਹੈ ਉਹ ਆਪਣਾ ਲੌਕ ਲਗਾ ਕੇ ਰੱਖਦੇ ਨੇ ਤੇ ਜਿਹੜਾ ਆਮ ਪੇਸ਼ੈਂਟ ਜਿਹੜੇ ਹੈਗੇ ਨੇ ਉਹਨਾਂ ਤੋਂ ਫਸਟ ਫਲੋਰ ਤੇ ਜਿਹੜਾ ਪ੍ਰਾਈਵੇਟ ਰੂਮਸ ਵੀ ਨੇ, ਖਰੜ ਹਸਪੀਟਲ ਦੀ ਗੱਲ ਕੀਤੀ ਜੇ, ਉਹਦੇ 'ਚ ਆਪ ਜਿਹੜਾ ਪ੍ਰਾਈਵੇਟ ਰੂਮਸ ਹੈਗੇ ਨੇ, ਜਿਹੜਾ ਸਟਾਫ ਹੈ ਆਪ ਰੈਸਟ ਕਰਦਾ ਤੇ ਪੇਸ਼ੈਂਟਸ ਲਈ ਲੌਕ, ਮਤਲਬ ਜਿੰਨੇ ਵਾਸ਼ਰੂਮ ਹੈਗੇ ਨੇ ਫਲੋਰ ਗਰਾਊਂਡ ਫਲੋਰ ਤੋਂ ਛੱਡ ਕੇ ਬਾਕੀ ਸਾਰੇ ਲੌਕ ਰੱਖਦੇ ਨੇ।
ਇਹਦੀ ਚੈਕਿੰਗ ਅੱਜ ਐਸਡੀਐਮ ਖਰੜ ਤੇ ਹੈਲਥ ਸੈਕਟਰੀ ਸਾਹਿਬ ਕੋਈ ਸੀਨੀਅਰ ਅਫਸਰ ਭੇਜ ਕੇ ਕਰਾ ਲੈਣਗੇ ਤੇ ਇਹਦੇ ਵਿੱਚ ਡੈਫੀਨਿਟਲੀ ਜਿੱਥੇ ਜਿੱਥੇ ਕੋਈ ਕਿਸੇ ਨੇ ਗਲਤੀ ਕੀਤੀ, ਉਸ ਦੇ ਵਿੱਚ ਸੁਧਾਰ ਕੀਤਾ ਜਾਏਗਾ।